ਗੱਲੀ ਬਾਤੀ ਸਾਰੇ ਨੀ। ਉਹ ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਉਹ ਹਰ ਫਸਲ ਤੇ ਐਮਐਸਪੀ ਦੇਣ ਵਾਲੀ ਉਹ ਬੀਬੀ ਅੱਜ ਕੱਲ ਦਿਖਦੀ ਨੀ। ਤੇਰੀ ਪੰਜ ਰੁਪਈਆਂ ਵਾਲੀ ਰੇਤਾ ਗੱਪੀਆ ਪੰਜਾਬ 'ਚ ਕਿਧਰੇ ਵਿਕਦੀ ਨੀ। ਹੋ ਜੇ ਆਪਣੀ ਆਏ ਤੇ ਆ ਗਏ ਲੋਕੀ, ਜੇ ਆਪਣੀ ਆਈ ਤੇ ਆ ਗਏ ਲੋਕੀ, ਤੈਨੂੰ ਦਿਨੇ ਦਿਖਾ ਦੇਣ ਤਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਉਹ ਕੋਈ ਗਰਾਊਂਡ ਲੈਵਲ ਤੇ ਕੰਮ ਨਹੀਂ, ਬਸ ਗੱਪਾਂ ਦੇ ਨਾਲ ਸਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਹੋ ਪੂਰਾ ਬੋਲ ਵਾਲਾ ਏ ਜਨਤਾ ਵਿੱਚ ਤੇਰੇ ਵੀਆਈਪੀ ਕਲਚਰ ਦਾ। ਦੱਸ ਕਿੱਥੋਂ ਮੁੜੂ ਪੰਜਾਬ ਏ ਕਰਜ਼ਾ ਤੇਰੀ ਐਡ ਤੇ ਹੈਲੀਕਾਪਟਰ ਦਾ। ਉਹ ਦੱਸ ਕਿੱਥੋਂ ਮੁੜੂ ਪੰਜਾਬ ਏ ਕਰਜ਼ਾ ਤੇਰੀ ਐਡ ਤੇ ਹੈਲੀਕਾਪਟਰ ਦਾ। ਉਹ ਸਾਡੇ ਪੈਸੇ ਤੇ ਲੈਂਦੇ ਨੇ, ਉਹ ਸਾਡੇ ਪੈਸੇ ਤੇ ਲੈਂਦੇ ਨੇ ਦਿੱਲੀ ਵਾਲੇ ਨਜ਼ਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਹੋ ਕੋਈ ਗਰਾਊਂਡ ਲੈਵਲ ਤੇ ਕੰਮ ਨਹੀਂ, ਬਸ ਗੱਲੀ ਬਾਤੀ ਸਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਮਾਨ ਦੀ ਏ ਸਰਕਾਰੇ ਨੀ।
ਅੰਦਰੋਂ
ਹੋ ਤੂੰ ਚੱਕ ਕੇ ਅੰਦਰ ਦੇ ਦੇ ਮੈਂ ਸੱਚ ਬੋਲਦਾ ਗਾਉਂਦਾ ਲਿਖਦਾ ਨੀ। ਓਏ ਕੋਈ ਨਸ਼ਾ ਨੁਸ਼ਾ ਨੀ ਬੰਦ ਹੋਇਆ, ਹਰ ਸ਼ਹਿਰ ਚ ਚਿੱਟਾ ਵਿਕਦਾ ਨੀ। ਤੂੰ ਚੱਕ ਕੇ ਅੰਦਰ ਦੇ ਦੇ ਮੈਂ ਸੱਚ ਬੋਲਦਾ ਗਾਉਂਦਾ ਲਿਖਦਾ ਨੀ। ਹੋ ਕੋਈ ਨਸ਼ਾ ਨੁਸ਼ਾ ਨੀ ਬੰਦ ਹੋਇਆ, ਹਰ ਸ਼ਹਿਰ ਚ ਚਿੱਟਾ ਵਿਕਦਾ ਨੀ। ਉਹ ਪਤਾ ਨੀ ਇਹਨਾਂ ਸਰਿੰਜਾਂ ਨੇ ਪੁੱਤ ਮਾਵਾਂ ਦੇ ਕਿੰਨੇ ਮਾਰੇ ਨੀ। ਹੋ ਤੂੰ ਵੀ ਦੂਜਿਆਂ ਵਰਗੀ ਏ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਹੋ ਕੋਈ ਗਰਾਊਂਡ ਲੈਵਲ ਤੇ ਕੰਮ ਨਹੀਂ।
ਇੱਕ ਹੋਰ ਰਹਿ ਗਿਆ ਜੀ।
ਮੈਂ ਵੋਟਰ ਨੀ, ਮੈਂ ਵਰਕਰ ਸਾਂ, ਹੋ ਮੈਂ ਵੋਟਰ ਨਹੀਂ, ਮੈਂ ਵਰਕਰ ਸਾਂ, ਸੀ ਚੰਗੀ ਤੇਰੇ ਨਾਲ ਆੜੀ ਓਏ। ਤੂੰ ਪੈਂਹਠ ਸਾਲ ਦਾ ਬਾਪੂ ਸਾਡਾ, ਮੁੜ ਕੇ ਲਾਤਾ ਕਰਨ ਦਿਹਾੜੀ ਓਏ। ਜਮੰਦਿਆਂ ਵਾਲੇ ਨੇ ਵੀ ਲਾਏ ਸੀ, ਹੋ ਜਮੰਦਿਆਂ ਵਾਲੇ ਨੇ ਵੀ ਲਾਏ ਸੀ ਤੇਰੇ ਜਿੰਦਾਬਾਦ ਦੇ ਨਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਹੋ ਕੋਈ ਗਰਾਊਂਡ ਲੈਵਲ ਤੇ ਕੰਮ ਨਹੀਂ, ਬਸ ਗੱਪਾਂ ਦੇ ਨਾਲ ਸਾਰੇ ਨੀ। ਤੂੰ ਵੀ ਦੂਜਿਆਂ ਵਰਗੀ ਨਿਕਲੀ ਐ, ਬੇਈਮਾਨ ਦੀ ਏ ਸਰਕਾਰੇ ਨੀ। ਹੋ ਮਾਨ ਦੀ ਏ ਸਰਕਾਰੇ ਨੀ। Thank you.